ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਤਰਾਨਵੇਂ ਦੇ ਉੱਤੇ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਬਾਣੀ ਭਗਤ ਬੇਣੀ ਜੀ ਕੀ ਤੇ ਭਗਤ ਰਵਿਦਾਸ ਜੀ ਕੀ ਹੈ ਤੇ ਸ੍ਰੀ ਰਾਗ ਵਿੱਚ ਹੀ ਹੈ, ਤੇ ਅੱਜ ਫਿਰ ਇਹ ਸ੍ਰੀ ਰਾਗ ਵਾਲੀ ਬਾਣੀ ਅੱਜ ਸੰਪੂਰਨ ਹੋ ਜਾਏਗੀ। ਹਾਂਜੀ। ਸ੍ਰੀ ਰਾਗ ਬਾਣੀ ਭਗਤ ਬੇਣੀ ਜੀਓ ਕੀ ਪਹਿਰਿਆਂ ਕੈ ਘਰ ਗਾਵਣਾ। ਹਾਂਜੀ, ਇਹਨੂੰ ਜਿਸ ਤਰ੍ਹਾਂ ਰਾਗੀ ਸਿੰਘਾਂ ਨੂੰ ਪਹਿਰਿਆਂ ਦੇ ਘਰ ਗਾਉਣ ਦੀ ਹਦਾਇਤ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਰੇ ਨਰ ਗਰਭ ਕੁੰਡਲ ਜਬ ਆਛਤ, ਉਰਦ ਧਿਆਨ ਲਿਵ ਲਾਗਾ। ਮਿਰਤਕ ਪਿੰਡ ਪਦ ਮਦਨਾ, ਅਹਨਿਸ ਏਕ ਅਗਿਆਨ ਸੋ ਨਾਗਾ। ਕਹਿੰਦੇ ਕਿ ਹੇ ਜੀਵ, ਹੇ ਮਨੁੱਖ, ਕਹਿੰਦੇ ਵੀ ਜਦੋਂ ਤੂੰ ਮਾਤਾ ਦੇ ਗਰਭ ਵਿੱਚ ਸੀ, ਜਿਸ ਤਰ੍ਹਾਂ ਭਗਤ ਜੀ ਲਿਖਦੇ ਨੇ ਕਿ ਜਿਹੜਾ ਉਹ ਸਥਾਨ ਆ, ਗਰਭ ਸਥਾਨ, ਉਹ ਇੱਕ ਕੁੰਡਲ ਦੀ ਵਾਂਗ ਹੁੰਦਾ ਜਿੱਥੇ ਬੱਚਾ ਪਹਿਲਾਂ ਨਿਵਾਸ ਕਰਦਾ। ਤੇ ਕਹਿੰਦੇ ਵੀ ਉੱਥੇ ਤੇਰਾ ਧਿਆਨ ਪਰਮਾਤਮਾ ਵਿੱਚ ਲੱਗਿਆ ਹੋਇਆ ਸੀਗਾ ਤੇ ਤੂੰ ਪਰਮਾਤਮਾ ਦੀ ਅਰਾਧਨਾ ਕਰ ਰਿਹਾ ਸੀ ਤੇ ਤੇਰੀ ਲਿਵ ਲੱਗੀ ਹੋਈ ਸੀਗੀ। ਵੀ ਮਤਲਬ ਇੰਨਾ ਤੇਰਾ ਪਰਮਾਤਮਾ ਦੇ ਵਿੱਚ ਪ੍ਰੇਮ ਸੀ ਕਿ ਤੂੰ ਬਹੁਤ ਧਿਆਨ ਦੇ ਨਾਲ ਪਰਮਾਤਮਾ ਦਾ ਸਿਮਰਨ ਕਰ ਰਿਹਾ ਸੀਗਾ ਵੀ ਮਾਤਾ ਦੇ ਗਰਭ ਦੇ ਕੁੰਡਲ ਦੇ ਵਿੱਚ। ਕਹਿੰਦੇ ਉੱਥੇ ਫਿਰ ਇਹ ਸੀਗਾ ਵੀ ਤੈਨੂੰ ਜਿਹੜਾ ਇਹ ਮਿੱਟੀ ਦਾ ਸਰੀਰ ਆ, ਤੈਨੂੰ ਇਹਦਾ ਕੋਈ ਹੰਕਾਰ ਨਹੀਂ ਸੀਗਾ ਉਸ ਟਾਈਮ। ਵੀ ਹੁਣ ਤਾਂ ਤੈਨੂੰ ਇਹਦਾ ਹੰਕਾਰ ਹੋ ਗਿਆ ਨਾ, ਉਸ ਟਾਈਮ ਤੈਨੂੰ ਇਹਦਾ ਹੰਕਾਰ ਨਹੀਂ ਸੀ ਤੇ ਤੂੰ ਪਰਮਾਤਮਾ ਦੀ ਭਗਤੀ ਵਿੱਚ ਹੀ ਮਗਨ ਸੀ ਤੇ ਤੂੰ ਹਰ ਟਾਈਮ ਪਰਮਾਤਮਾ ਦਾ ਨਾਂ ਲੈਂਦਾ ਸੀਗਾ। ਤੇ ਉਦੋਂ ਫਿਰ ਤੈਨੂੰ ਕਹਿੰਦੇ ਵੀ ਜਿਹੜਾ ਇਹ ਮਾਇਆ ਦੀ ਅਗਿਆਨਤਾ ਦਾ ਅਭਾਵ ਆ, ਉਹ ਤੇਰੇ ਤੇ ਨਹੀਂ ਸੀਗਾ। ਤੇ ਦਿਨ ਸੰਮਲ ਕਸ਼ਟ ਮਹਾ ਦੁਖ, ਅਬ ਚਿੱਤ ਅਧਿਕ ਪਸਾਰਿਆ। ਕਹਿੰਦੇ ਵੀ ਉਹ ਦਿਨ ਯਾਦ ਕਰ ਵੀ ਤੂੰ ਕਿੰਨੇ ਕਸ਼ਟ ਵਿੱਚ ਸੀਗਾ। ਜੇ ਹੁਣ ਆਪਾਂ ਉਸ ਦੇਖੀਏ ਕਿ ਜਦੋਂ ਕੋਈ ਮੁੱਧੇ ਮੂੰਹ ਲਟਕ ਰਿਹਾ ਹੋਵੇ ਤੇ ਜਿੱਦਾਂ ਹਰ ਵਕਤ ਹੁਣ ਜਿਸ ਤਰ੍ਹਾਂ ਆਪਾਂ ਤਕਰੀਬਨ ਸਾਰੇ ਹੀ ਜਾਣਦੇ ਹਾਂ ਕਿ ਮਤਲਬ ਉਹ ਕਿਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਅੰਦਰ ਆ, ਪੁੱਠਾ ਲਟਕ ਰਿਹਾ ਅਤੇ ਅੰਦਰ ਸਾਰੇ ਹਨੇਰਾ ਹੈਗਾ, ਵੀ ਜਿੱਦਾਂ ਤਾਂ ਹੀ ਮਤਲਬ ਜਿਹੜਾ ਚੁਰਾਸੀ ਲੱਖ ਜੂਨ ਦੇ ਵਿੱਚ ਜੂਨਾਂ 'ਤੇ ਜਿਹੜੀ ਉਹ ਜ਼ਿੰਦਗੀ ਆ ਉਹ ਇੱਕ ਅਲੱਗ ਗੱਲ ਆ, ਪਰ ਉਸ ਥਾਂ ਹਰ ਇੱਕ ਟਾਈਮ ਉਸ ਗਰਭ ਵਾਲੀ ਸਥਿਤੀ ਦੇ ਵਿੱਚੋਂ ਲੰਘ ਕੇ ਫਿਰ ਜੀਵ ਨੇ ਜਾਣਾ ਉਸ ਕਸ਼ਟ ਸਹਾਰ ਕੇ। ਇਸੇ ਕਰਕੇ ਵਾਰ-ਵਾਰ ਆਉਂਦਾ ਨਾ ਕਿ ਵੀ ਉਸ ਜਿਹੜੀ ਮੁੜ ਮੁੜ ਕੇ ਜਿਹੜਾ ਜੰਮਣ ਮਰਨ ਦਾ ਚੱਕਰ ਆ, ਵੀ ਉਹਦੇ ਵਿੱਚੋਂ ਜੀਵ ਨੂੰ ਵਾਹਿਗੁਰੂ ਦਾ ਸਿਮਰਨ ਕਰਕੇ ਖਲਾਸੀ ਪਾਉਣੀ ਚਾਹੀਦੀ ਆ। ਜੇ ਸਿਮਰਨ ਕਰੂਗਾ, ਵਾਹਿਗੁਰੂ ਦੀ ਰਹਿਮਤ ਹੁੰਦੀ ਹੈ ਤੇ ਖਲਾਸੀ ਹੋ ਜੂਗੀ। ਇਸੇ ਕਰਕੇ ਮਤਲਬ ਇੱਥੇ ਦਿਖਾਇਆ ਹੈ ਕਿ ਕਹਿੰਦੇ ਵੀ ਯਾਦ ਕਰ ਵੀ ਉਹ ਸਮਾਂ ਵੀ ਜਦੋਂ ਤੂੰ ਇੰਨੇ ਕਸ਼ਟ ਵਿੱਚ ਸੀ, ਜਦੋਂ ਤੂੰ ਮਾਤਾ ਦੇ ਗਰਭ ਵਿੱਚ ਸੀਗਾ, ਅਤੇ ਹੁਣ ਤੂੰ ਜਦੋਂ ਬਾਹਰ ਮ੍ਰਿਤ ਲੋਕ ਵਿੱਚ ਆ ਗਿਆ, ਹੁਣ ਤੂੰ ਮਾਇਆ ਦਾ ਕਿੰਨਾ ਪਸਾਰਾ ਮਤਲਬ ਪਸਾਰਿਆ ਹੋਇਆ ਹੈ ਨਾ, ਅਤੇ ਉਸ ਨੂੰ ਕਹਿੰਦੇ ਯਾਦ ਕਰ। ਕਹਿੰਦੇ ਗਰਭ ਛੋਡ ਮ੍ਰਿਤ ਮੰਡਲ ਆਇਆ, ਤੋ ਨਰ ਹਰ ਮਨੋ ਵਿਸਾਰਿਆ। ਕਹਿੰਦੇ ਜਦੋਂ ਹੀ ਤੂੰ ਕਹਿੰਦੇ ਵੀ ਗਰਭ ਨੂੰ ਛੱਡ ਕੇ ਜਨਮ ਤੇਰਾ ਹੋ ਗਿਆ, ਮ੍ਰਿਤ ਮੰਡਲ ਵਿੱਚ ਆਉਂਦਿਆਂ ਸਾਰ ਹੀ ਕਹਿੰਦੇ ਤੂੰ ਉਸ ਪਰਮਾਤਮਾ ਨੂੰ ਵਿਸਾਰ ਦਿੱਤਾ ਜਿਹਦਾ ਤੂੰ ਇੰਨੇ ਧਿਆਨ ਦੇ ਨਾਲ ਜਿਹਨੂੰ ਤੂੰ ਸਿਮਰ ਰਿਹਾ ਸੀ। ਫਿਰ ਪਛਤਾਵੇਗਾ ਮੂੜਿਆ, ਤੂੰ ਕਵਨ ਕੁਮਤ ਭਰਮ ਲਾਗਾ। ਫਿਰ ਕਹਿੰਦੇ ਹੇ ਮੂੜੇ ਜੀਵ, ਤੂੰ ਕਹਿੰਦੇ ਹੁਣ ਕਿਹੜੀ ਭੈੜੀ ਮੱਤ ਵਿੱਚ ਲੱਗ ਗਿਆ, ਕਿਹੜੇ ਭਰਮ ਦੇ ਵਿੱਚ ਕਹਿੰਦੇ ਤੂੰ ਹੁਣ ਆ ਗਿਆ ਮਾਇਆ ਦੇ ਵਿੱਚ, ਕਹਿੰਦੇ ਫਿਰ ਤੂੰ ਪਛਤਾਵੇਂਗਾ। ਪਛਤਾਉਣਾ ਕਿਸ ਤਰ੍ਹਾਂ ਹੋਇਆ ਕਿ ਜੇ ਇਹ ਮਨੁੱਖਾ ਜੀਵਨ ਸਫਲ ਨਹੀਂ ਹੋਇਆ, ਫਿਰ ਦੁਬਾਰਾ ਫਿਰ ਜਨਮ ਆ, ਉਹ ਫਿਰ ਉਹ ਪਛਤਾਉਣਾ ਹੀ ਹੋਇਆ ਨਾ। ਚੇਤ ਰਾਮ ਨਾਹੀ ਜਮਪੁਰ ਜਾਹੇਗਾ, ਜਨ ਵਿਚਰੈ ਅਨਰਾਧਾ ਰਹਾਉ। ਕਹਿੰਦੇ ਹੇ ਜੀਵ, ਤੂੰ ਕਹਿੰਦੇ ਇੱਕ ਅਮੋੜ ਜਿਹਦੇ ਉੱਪਰ ਕੋਈ ਕਾਬੂ ਨਹੀਂ ਹੈਗਾ, ਤੂੰ ਉਸ ਤਰ੍ਹਾਂ ਦਾ ਕਹਿੰਦੇ ਆਪਣਾ ਜੀਵਨ ਬਿਤਾ ਰਿਹਾ। ਕਹਿੰਦੇ ਉਸ ਪਰਮਾਤਮਾ ਦਾ ਨਾਮ ਸਿਮਰ, ਨਹੀਂ ਤੇ ਫਿਰ ਕਹਿੰਦੇ ਜਮਪੁਰੀ ਜਾਣਾ ਪੱਕਾ, ਵੀ ਜੇ ਉਹਦਾ ਨਾਮ ਨਾ ਸਿਮਰਿਆ ਇਸ ਮਨੁੱਖਾ ਜੀਵਨ ਦੇ ਵਿੱਚ। ਬਾਲ ਬਿਨੋਦ ਚਿੰਦ ਰਸ ਲਾਗਾ, ਖਿਨ ਖਿਨ ਮੋਹ ਵਿਆਪੇ। ਕਹਿੰਦਾ ਵੀ ਜਦੋਂ ਬਾਲ ਅਵਸਥਾ ਸੀ ਉਦੋਂ ਤੂੰ ਖੇਡਾਂ ਦੇ ਵਿੱਚ, ਹੋਰ ਖਾਣ ਪੀਣ ਦੇ ਚਸਕਿਆਂ ਦੇ ਵਿੱਚ ਕਹਿੰਦੇ ਲੱਗਿਆ ਹੋਇਆ ਸੀ। ਹਰ ਪਲ ਕਹਿੰਦੇ ਵੀ ਤੈਨੂੰ ਕਿਸੇ ਨਾ ਕਿਸੇ ਚੀਜ਼ ਦਾ ਜਿੱਦਾਂ ਮੋਹ ਸੀ, ਕਹਿੰਦੇ ਬਾਲ ਅਵਸਥਾ ਦੇ ਵਿੱਚ ਇਸ ਤਰ੍ਹਾਂ ਸ਼ੁਰੂਆਤ ਹੋਈ। ਫਿਰ ਰਸ ਮਿਸ ਮੇਦ ਅੰਮ੍ਰਿਤ ਬਿਖ ਚਾਖੀ, ਤਉ ਪੰਚ ਪ੍ਰਗਟ ਸੰਤਾਪੈ।
ਕਹਿੰਦੇ ਫਿਰ ਜਿਹੜੀ ਮਾਇਆ ਹੈਗੀ ਆ, ਹੋਰ ਜਿਹੜੇ ਰਸ ਨੇ, ਕਹਿੰਦੇ ਪਦਾਰਥਕ ਭੋਗ ਨੇ, ਤੇ ਮਾਇਆ ਨੂੰ ਕਹਿੰਦੇ ਤੂੰ ਅੰਮ੍ਰਿਤ ਸਮਝ ਕੇ ਕਹਿੰਦੇ ਤੂੰ ਉਹਦਾ ਸਵਾਦ ਚੱਖਿਆ, ਤਾਂ ਫਿਰ ਜਿਹੜੇ ਤੇਰੇ ਪੰਜੇ ਕਾਮਾਦਿਕ ਵੈਰੀ ਨੇ, ਕਹਿੰਦੇ ਫਿਰ ਇਹ ਤੇ ਜਿੱਦਾਂ ਵੀ ਪੂਰੇ ਪ੍ਰਗਟ ਹੋ ਗਏ, ਇੱਦਾਂ ਕਿ ਜਿੱਦਾਂ ਪੱਕਾ ਤੌਰ ਤੇ ਉਹਨਾਂ ਨੇ ਆਪਣੇ ਜਿੱਦਾਂ ਰੰਗ ਦਿਖਾ ਦਿੱਤੇ। ਜਪ ਤਪ ਸੰਜਮ ਛੋੜ ਸੁਕਿਰਤ ਮਤ ਰਾਮ ਨਾਮ ਨਾ ਅਰਾਧਿਆ। ਕਹਿੰਦੇ ਫਿਰ ਤੂੰ ਜਪ ਤਪ ਸੰਜਮ ਹੋਰ ਚੰਗੇ ਕੰਮ ਕੰਮਾਂ ਵਾਲੀ ਮੱਤ ਛੱਡ ਦਿੱਤੀ ਤੇ ਪਰਮਾਤਮਾ ਦਾ ਨਾਂ ਨਹੀਂ ਲਿਆ। ਕਹਿੰਦੇ ਤੂੰ ਫਿਰ ਜਦੋਂ ਕਹਿੰਦੇ ਹੁਣ ਸੰਸਾਰ ਵਿੱਚ ਆ ਗਿਆ। ਉਛਲਿਆ ਕਾਮ ਕਾਲ ਮਤ ਲਾਗੀ ਤੋ ਆਨ ਸਕਤ ਗਲ ਬਾਂਧਿਆ। ਫਿਰ ਕਹਿੰਦੇ ਵੀ ਜਿਸ ਤਰ੍ਹਾਂ ਜਵਾਨੀ ਦੇ ਵਿੱਚ ਫਿਰ ਕਹਿੰਦੇ ਜਿਸ ਤਰ੍ਹਾਂ ਤੈਨੂੰ ਕਾਮ ਦੀ ਕਹਿੰਦੇ ਵਾਸ਼ਨਾ ਸ਼ੁਰੂ ਹੋ ਗਈ, ਕਹਿੰਦੇ ਫਿਰ ਜਿਵੇਂ ਤੇਰੀ ਇਹ ਮੱਤ ਵੀ ਤੈਨੂੰ ਭੈੜੀ ਤੇਰੀ ਸ਼ੁਰੂ ਹੋ ਗਈ ਉਸ ਟਾਈਮ, ਕਿਉਂਕਿ ਪਰਮਾਤਮਾ ਦਾ ਨਾਂ ਨਹੀਂ ਲੈ ਰਿਹਾ ਹੈਗਾ, ਤੇ ਇਸ ਤਰ੍ਹਾਂ ਕਹਿੰਦੇ ਤੂੰ ਹੋਰ ਕਹਿੰਦੇ ਜਿਹੜੀ ਹੈਗੀ ਆ ਮਾਇਆ ਦਾ ਜਾਲ ਆਪਣੇ ਗਲ ਦੇ ਨਾਲ ਬੰਨ੍ਹ ਲਿਆ। ਤਰੁਣ ਤੇਜ ਪਰਤ੍ਰਿਐ ਮੁਖ ਜੋਹੈ ਸਰ ਅਪਸਰ ਨਾ ਪਛਾਣਿਆ। ਕਹਿੰਦੇ ਫਿਰ ਤੈਨੂੰ ਜਵਾਨੀ ਦਾ ਕਹਿੰਦੇ ਆਪਣੇ ਦਾ ਨਸ਼ਾ ਨਸ਼ਾ ਹੋ ਗਿਆ ਜਿਸ ਤਰ੍ਹਾਂ ਨਾ, ਫਿਰ ਕਹਿੰਦੇ ਤੂੰ ਪਰਾਈਆਂ ਇਸਤਰੀਆਂ ਦੇ ਮੂੰਹ ਵੀ ਤੱਕਦਾ, ਫਿਰ ਤੂੰ ਕੋਈ ਵੇਲਾ ਕੁਵੇਲਾ ਨਹੀਂ ਜਾਣਦਾ। ਉਨਮਤ ਕਾਮ ਮਹਾ ਬਿਖ ਭੂਲੈ ਪਾਪ ਪੁੰਨ ਨਾ ਪਛਾਣਿਆ। ਫਿਰ ਕਹਿੰਦੇ ਤੇਰੀ ਵੀ ਉਸ ਟਾਈਮ ਜਿਹੜੀ ਇਹ ਮੱਤ ਹੈਗੀ ਆ ਵੀ ਇਹ ਵਾਸ਼ਨਾਵਾਂ ਵਿੱਚ, ਕਾਮ ਵਾਸ਼ਨਾ ਹੋਰ ਵਾਸ਼ਨਾਵਾਂ ਵਿੱਚ ਲੱਗੀ ਹੋਈ ਆ, ਫਿਰ ਕਹਿੰਦੇ ਤੈਨੂੰ ਪਾਪ ਦੀ ਤੇ ਪੁੰਨ ਦੀ ਫਿਰ ਕੋਈ ਪਛਾਣ ਹੀ ਨਹੀਂ ਰਹੀ ਹੈਗੀ। ਸੁਤ ਸੰਪਤ ਦੇਖ ਇਹ ਮਨ ਗਰਬਿਆ ਰਾਮ ਹਿਰਦੈ ਤੇ ਖੋਇਆ। ਫਿਰ ਕਹਿੰਦੇ ਬਾਅਦ ਦੇ ਵਿੱਚ ਫਿਰ ਕਹਿੰਦੇ ਤੂੰ ਆਪਣਾ ਪੁੱਤ ਆਪਣੀ ਕਹਿੰਦੇ ਹੋਰ ਸੰਪਤੀ ਦੇਖ ਕੇ ਕਹਿੰਦੇ ਤੇਰੇ ਮਨ ਨੂੰ ਹੰਕਾਰ ਹੋ ਗਿਆ ਤੇ ਤੂੰ ਕਹਿੰਦੇ ਆਪਣੇ ਮਨ ਦੇ ਵਿੱਚੋਂ ਪਰਮਾਤਮਾ ਨੂੰ ਬਿਲਕੁਲ ਹੀ ਭੁਲਾ ਦਿੱਤਾ। ਕਹਿੰਦੇ ਅਵਰ ਮਰਤ ਮਾਇਆ ਮਨ ਤੋਲੇ ਤਉ ਭਗ ਮੁਖ ਜਨਮ ਵਿਗੋਇਆ। ਫਿਰ ਕਹਿੰਦੇ ਜਦੋਂ ਕਿਸੇ ਸਾਕ ਸੰਬੰਧੀ ਦੀ ਮੌਤ ਤੇ ਫਿਰ ਤੇਰੇ ਮਨ ਨੂੰ ਇਹ ਲਾਲਚ ਹੁੰਦਾ ਸੀ ਵੀ ਹੁਣ ਉਹਦੇ ਤੋਂ ਪਿੱਛੋਂ ਵੀ ਤੈਨੂੰ ਪਤਾ ਨਹੀਂ ਉਹਦੇ ਵਿੱਚੋਂ ਕੀ ਹਿੱਸਾ ਮਿਲਣ ਵਾਲਾ, ਬਸ ਕਹਿੰਦੇ ਇਹਨਾਂ ਦੇ ਵਿੱਚ ਹੀ ਤੂੰ ਆਪਣਾ ਸਾਰਾ ਜਿਹੜਾ ਸ੍ਰੇਸ਼ਟ ਮਨੁੱਖਾ ਜਨਮ ਸਾਰਾ ਆਪਣਾ ਕਹਿੰਦੇ ਤੂੰ ਖਤਮ ਕਰ ਲਿਆ।
ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਾਤਾਲ ਕੀ ਬਾਣੀ। ਫਿਰ ਕਹਿੰਦੇ ਨੇ ਵੀ ਜਵਾਨੀ ਲੰਘੀ ਤਾਂ ਫਿਰ ਤੇਰੇ ਕਹਿੰਦੇ ਵੀ ਬੁਢਾਪਾ ਆਉਣਾ ਸ਼ੁਰੂ ਹੋ ਗਿਆ। ਜਿਹੜੇ ਤੇਰੇ ਵਾਲ ਨੇ ਚਿੱਟੇ, ਕਹਿੰਦੇ ਕੌਲ ਫੁੱਲ ਨਾਲੋਂ ਵੀ ਜ਼ਿਆਦਾ ਚਿੱਟੇ ਹੋ ਗਏ, ਅਤੇ ਤੇਰੀ ਕਹਿੰਦੇ ਜਿਹੜੀ ਆਵਾਜ਼ ਆ ਵੀ ਉਹ ਵੀ ਹੁਣ ਮੱਧਮ ਹੋ ਗਈ, ਜਿਵੇਂ ਕਿਤੇ ਵੀ ਸੱਤਵੇਂ ਪਤਾਲ ਤੋਂ ਕਹਿੰਦੇ ਆਉਂਦੀ ਹੁੰਦੀ ਆ, ਕਿਉਂਕਿ ਬੁਢਾਪਾ ਆ ਗਿਆ। ਲੋਚਨ ਸਰਮਹਿ ਬੁੱਧ ਬਲ ਨਾਠੀ, ਤਾਂ ਕਾਮ ਪਵਸ ਮਾਧਾਣੀ। ਕਹਿੰਦੇ ਹੁਣ ਜਿਵੇਂ ਅੱਖਾਂ ਦੇ ਵਿੱਚੋਂ ਵੀ ਬੁਢਾਪੇ ਕਾਰਨ ਜਿਵੇਂ ਪਾਣੀ ਨਿਕਲਣ ਲੱਗ ਗਿਆ, ਤੇਰੀ ਜਿਹੜੀ ਕਹਿੰਦੇ ਸੀ ਬੁੱਧੀ ਉਹਦਾ ਵੀ ਬਲ ਘਟ ਗਿਆ ਹੁਣ। ਪਰ ਕਹਿੰਦੇ ਸਭ ਕੁਛ ਹੋਣ ਦੇ ਬਾਵਜੂਦ ਵੀ ਜਿਹੜੀਆਂ ਤੇਰੇ ਮਨ ਦੇ ਵਿੱਚ ਹੈਗੀਆਂ ਨੇ ਵਾਸ਼ਨਾਵਾਂ, ਹੋਰ ਇੱਛਾਵਾਂ ਨੇ, ਕਾਮਨਾਵਾਂ, ਕਹਿੰਦੇ ਉਹਨਾਂ ਦੀ ਮਧਾਣੀ ਨਹੀਂ ਅਜੇ ਕਹਿੰਦੇ ਵੀ ਖੜ੍ਹੀ, ਉਹ ਵੀ ਫਿਰ ਵੀ ਮਧਾਣੀ ਵਾਂਗ ਅਜੇ ਚੱਲ ਰਹੀਆਂ ਨੇ ਅੰਦਰ। ਤਾਤੈ ਬਿਖੈ ਭਈ ਮਤ ਪਾਵਸ, ਕਾਇਆ ਕਮਲ ਕੁਮਲਾਣਾ। ਕਹਿੰਦੇ ਵੀ ਜਿਹੜੀ ਤੇਰੀ ਹੈਗੀ ਆ ਬੁੱਧੀ, ਕਹਿੰਦੇ ਵੀ ਉਹ ਮਤਲਬ ਮਾਇਆ ਦੇ ਜ਼ਹਿਰ ਦੇ ਵਿੱਚ ਹੀ ਕਹਿੰਦੇ ਜਿਵੇਂ ਫਸੀ ਹੋਈ ਆ। ਪਰ ਕਹਿੰਦੇ ਤੇਰਾ ਤੇਰਾ ਹੈਗਾ ਵੀ ਸਰੀਰ ਰੂਪੀ ਜਿਹੜਾ ਕਮਲ ਆ, ਕਹਿੰਦੇ ਉਹ ਕੁਮਲਾ ਗਿਆ। ਅਵਗਤ ਬਾਣ ਛੋੜ ਮ੍ਰਿਤ ਮੰਡਲ, ਤਉ ਪਾਛੈ ਪਛਤਾਣਾ। ਕਹਿੰਦੇ ਇਸ ਮ੍ਰਿਤ ਮੰਡਲ ਦੇ ਵਿੱਚ ਕਹਿੰਦੇ ਤੂੰ ਉਸ ਪਰਮਾਤਮਾ ਦੀ ਕਹਿੰਦੇ ਸਿਫਤ ਸਲਾਹ ਦੀ ਬਾਣੀ ਛੱਡ ਦਿੱਤੀ ਆ। ਕਹਿੰਦੇ ਜਦੋਂ ਸਿਫਤ ਸਲਾਹ ਨਹੀਂ ਕਰਦੇ ਫਿਰ ਸਾਨੂੰ ਪਿੱਛੋਂ ਪਛਤਾਉਣਾ ਪੈਂਦਾ। ਜਦੋਂ ਟਾਈਮ ਹੁੰਦਿਆਂ ਉਹਦਾ ਨਾਂ ਨਹੀਂ ਸਿਮਰਿਆ ਅਤੇ ਫਿਰ ਜਦੋਂ ਪਤਾ ਲੱਗਦਾ ਕਿ ਸਿਮਰਨਾ ਸੀ, ਉਦੋਂ ਫਿਰ ਦੇਰ ਹੋ ਜਾਂਦੀ ਆ, ਉਦੋਂ ਫਿਰ ਸਿਮਰਿਆ ਨਹੀਂ ਜਾ ਸਕਦਾ। ਨਿਕਟੀ ਦੇਹ ਦੇਖ ਧੁਨ ਉਪਜੈ, ਮਾਨ ਕਰਤ ਨਹੀਂ ਬੂਝੈ। ਕਹਿੰਦੇ ਤੂੰ ਆਪਣੇ ਛੋਟੇ ਛੋਟੇ ਪੋਤੇ ਪੋਤੀਆਂ, ਪੁੱਤਰ ਧੀਆਂ ਸਾਰਿਆਂ ਨੂੰ ਦੇਖ ਕੇ ਕਹਿੰਦੇ ਤੇਰੇ ਮਨ ਦੇ ਵਿੱਚ ਕਹਿੰਦੇ ਜਿਵੇਂ ਹੰਕਾਰ ਕਹਿੰਦੇ ਆਉਂਦਾ ਰਹਿੰਦਾ, ਉਹਨਾਂ ਦਾ ਮੋਹ ਕਹਿੰਦੇ ਤੈਨੂੰ ਜਾਗਦਾ ਰਹਿੰਦਾ, ਅਤੇ ਪਰ ਕਹਿੰਦੇ ਤੂੰ ਮਤਲਬ ਜ਼ਿੰਦਗੀ ਦੀ ਅਸਲੀਅਤ ਨੂੰ ਨਹੀਂ ਸਮਝਦਾ ਹੈਗਾ, ਪਰਮਾਤਮਾ ਦਾ ਨਾਮ ਨਹੀਂ ਸਿਮਰਦਾ ਹੈਗਾ, ਵੀ ਤੂੰ ਉਹਨਾਂ ਦੇ ਬਾਲ ਬੱਚਿਆਂ ਦੇ ਮੋਹ ਦੇ ਵਿੱਚ ਹੀ ਕਹਿੰਦੇ ਵੀ ਰਹਿਣਾ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਕਹਿੰਦੇ ਹੁਣ ਕਿਉਂਕਿ ਬੁਢਾਪਾ ਆ ਗਿਆ ਅਤੇ ਅੱਖਾਂ ਤੋਂ ਤਾਂ ਕਹਿੰਦੇ ਦਿਸਦਾ ਨਹੀਂ, ਪਰ ਫਿਰ ਵੀ ਕਹਿੰਦੇ ਚਾਹੁੰਦਾ ਕਿ ਵੀ ਮੇਰੀ ਉਮਰ ਲੰਬੀ ਹੋ ਜਾਏ।
ਥਾਕਾ ਤੇਜ ਉਡਿਆ ਮਨ ਪੰਖੀ, ਘਰ ਆਂਗਨ ਨਾ ਸੁਖਾਈ। ਅੰਤ ਤੇ ਕਹਿੰਦੇ ਕੀ ਹੁੰਦਾ ਵੀ ਸਰੀਰ ਦਾ ਜਿਹੜਾ ਬਲ ਖਤਮ ਹੋ ਗਿਆ, ਜਿਹੜਾ ਜਿੰਦ ਰੂਪੀ ਪੰਖੀ ਆ ਕਹਿੰਦੇ ਉਹ ਉੜ ਗਿਆ ਆਤਮਾ। ਤੇ ਕਹਿੰਦੇ ਹੁਣ ਘਰ ਦੇ ਵਿਹੜੇ ਦੇ ਵਿੱਚ ਜਿਹੜਾ ਮੁਰਦਾ ਸਰੀਰ ਆ, ਕਹਿੰਦੇ ਫਿਰ ਉਹ ਕਿਸੇ ਨੂੰ ਪਿਆ ਚੰਗਾ ਨਹੀਂ ਲੱਗਦਾ। ਸਾਰੇ ਕਹਿੰਦੇ ਨੇ ਨਾ ਕਿ ਵੀ ਹੁਣ ਇਹਨੂੰ ਛੇਤੀ ਲੈ ਜਾਓ, ਛੇਤੀ ਲੈ ਜਾਓ। ਬੇਣੀ ਕਹੇ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਹਾਂਜੀ, ਫਿਰ ਬੇਣੀ ਜੀ, ਭਗਤ ਬੇਣੀ ਜੀ ਕਹਿੰਦੇ ਨੇ ਵੀ ਹੇ ਸੰਤ ਜਨੋ, ਹੇ ਭਗਤੋ, ਵੀ ਇਹ ਗੱਲ ਪੱਕੀ ਆ ਕਿ ਜਿਹੜੀ ਮੁਕਤੀ ਆ ਉਹ ਮਰਿਆਂ ਨਹੀਂ ਪ੍ਰਾਪਤ ਹੁੰਦੀ। ਜਿਹੜੀ ਮੁਕਤੀ ਆ, ਵਿਕਾਰਾਂ ਤੋਂ ਮੁਕਤੀ ਆ, ਉਹ ਜੀਂਦਿਆਂ ਜੀ ਪ੍ਰਾਪਤ ਹੁੰਦੀ ਆ, ਜਿਹਨੂੰ ਕਹਿੰਦੇ ਨੇ ਵੀ ਜੀਵਨ ਮੁਕਤ ਅਵਸਥਾ। ਜੀਵਨ ਮੁਕਤ ਅਵਸਥਾ ਹੁੰਦੀ ਆ ਕਿ ਜਿੱਥੇ ਵਿਚਾਰ ਖਤਮ ਹੋ ਜਾਣ ਤੇ ਜਿੱਥੇ ਸਾਡੇ ਵਿਕਾਰ ਖਤਮ ਹੋ ਜਾਣ, ਇੱਛਾਵਾਂ ਖਤਮ ਹੋ ਜਾਵੇ, ਤ੍ਰਿਸ਼ਨਾ ਖਤਮ ਹੋ ਜਾਵੇ ਤੇ ਇਨਸਾਨ ਦਾ ਇੱਛਾਵਾਂ ਵੱਲੋਂ ਮਨ ਮਰ ਜਾਵੇ, ਤ੍ਰਿਸ਼ਨਾ ਵੱਲੋਂ ਮਨ ਮਰ ਜਾਵੇ, ਵਿਕਾਰਾਂ ਵੱਲੋਂ ਮਨ ਮਰ ਜਾਏ, ਉਹਨੂੰ ਕਹਿੰਦੇ ਨੇ ਜੀਵਨ ਮੁਕਤ ਤੇ ਮੁਕਤੀ। ਫਿਰ ਉਹ ਕਹਿੰਦੇ ਨੇ ਕਿ ਬੇਣੀ ਜੀ ਕਿ ਵੀ ਮਰੇ ਹੋਏ ਨੂੰ ਤਾਂ ਫਿਰ ਕੀ ਪਤਾ ਲੱਗਣਾ ਹੁਣ ਕਿ ਕਿਸ ਕਿਸ ਤਰ੍ਹਾਂ ਦੀ ਇੱਛਾ ਹੈਗੀ ਆ, ਕਿਸ ਤਰ੍ਹਾਂ ਦਾ ਕੀ ਹੈਗਾ। ਤੇ ਜੇ ਮਤਲਬ ਜੇ ਵਿਕਾਰ ਖਤਮ ਜੀਂਦਿਆਂ ਜੀਏ ਨਹੀਂ ਹੋਏ ਤਾਂ ਮਰਿਆਂ ਉਹਨਾਂ ਵਿਕਾਰਾਂ ਨੇ ਕੀ ਖਤਮ ਹੋਣਾ ਫਿਰ। ਉਹ ਤੇ ਫਿਰ ਜਿਹੜੇ ਕਹਿੰਦੇ ਨੇ ਨਾ ਕਿ ਜਿਹੜੀਆਂ ਇੱਛਾਵਾਂ ਹੁੰਦੀਆਂ ਨੇ, ਤ੍ਰਿਸ਼ਨਾ ਹੁੰਦੀਆਂ ਨੇ, ਤਾਂ ਫਿਰ ਅਗਲਾ ਜਨਮ ਕਰਾ ਦਿੰਦੀਆਂ ਨੇ। ਅਗਲੇ ਜਨਮ ਦੇ ਵਿੱਚ ਉਹ ਪੁਰਾਣੇ ਸੰਸਕਾਰ ਹੀ ਫਿਰ ਨਾਲ ਜਾਂਦੇ ਨੇ ਜਿਹੜੇ ਮਨਮੁਖ ਵਾਲੇ ਜੁੜੇ ਸੀ ਨਾਲ। ਜੋ ਸੰਸਕਾਰ ਸਾਡੇ ਹੁਣ ਚਿੱਤਰੇ ਜਾ ਰਹੇ ਨੇ ਅੰਦਰ, ਜਿਸ ਤਰ੍ਹਾਂ ਉਸ ਤਰ੍ਹਾਂ ਉਸ ਦਿਨ ਵੀਰ ਹਰਸਿਮਰਨ ਸਿੰਘ ਜੀ ਹੋਣਾਂ ਨੇ ਦੱਸਿਆ ਸੀ ਨਾ ਮਨ ਤੇ ਚਿੱਤ ਬਾਰੇ, ਪਲੇਨ ਦੀ ਉਦਾਹਰਨ ਦੇ ਕੇ ਕਿ ਜਿਸ ਤਰ੍ਹਾਂ ਪਲੇਨ ਦੇ ਬਲੈਕ ਬਾਕਸ ਦੇ ਵਿੱਚ ਸਾਰਾ ਕੁਛ ਪਲੇਨ ਦਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਭ ਕੁਛ ਉਹਦੇ 'ਤੇ ਰਿਪੋਰਟ ਹੁੰਦਾ ਕਿ ਵੀ ਕਿਵੇਂ ਕਿਵੇਂ ਉਹਦੇ 'ਚ ਸਾਰੀ ਐਕਟੀਵਿਟੀ ਹੁੰਦੀ ਆ। ਅਤੇ ਉਸ ਤਰ੍ਹਾਂ ਹੀ ਕਹਿੰਦੇ ਵੀ ਇਨਸਾਨ ਦਾ ਜਿਹੜਾ ਮਨ ਆ, ਜੋ ਕੁਛ ਕਰ ਰਿਹਾ ਅਤੇ ਉਹ ਜਿਹੜਾ ਚਿੱਤ ਹੈਗਾ ਉਹਦੇ ਵਿੱਚ ਸਭ ਕੁਛ ਅੰਕਿਤ ਹੋ ਰਿਹਾ, ਉਹ ਫਿਰ ਨਾਲ ਹੀ ਜਾਂਦੇ ਨੇ ਸੰਸਕਾਰ। ਅਤੇ ਜਿਹੜੇ ਸੰਸਕਾਰ ਤੋਂ ਇਨਸਾਨ ਹੁਣ ਮੁਕਤ ਨਹੀਂ ਹੋਇਆ, ਵਿਕਾਰਾਂ ਤੋਂ, ਤ੍ਰਿਸ਼ਨਾ ਤੋਂ, ਇੱਛਾਵਾਂ ਤੋਂ, ਇਹ ਫਿਰ ਦੁਬਾਰਾ ਜਨਮ ਕਰਾ ਦਿੰਦੇ ਨੇ। ਇਸ ਲਈ ਕਹਿੰਦੇ ਵੀ ਮਰਿਆ ਤਾਂ ਮੁਕਤੀ ਕਿਹਨੇ ਪਾਉਣੀ ਹੈ? ਜੇ ਮੁਕਤੀ ਮਿਲਣੀ ਹੈ ਤਾਂ ਜੀਵਨ 'ਚ ਹੀ ਮਿਲਣੀ ਆ। ਜੇ ਜੀਵਨ 'ਚ ਮੁਕਤੀ ਮਿਲ ਗਈ ਫਿਰ ਅਗਲਾ ਜਨਮ ਨਹੀਂ ਹੁੰਦਾ। ਇਹ ਇਹ ਮੁਕਤੀ ਆ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ। ਸ੍ਰੀ ਰਾਗ, ਹਾਂਜੀ, ਹੁਣ ਇਹ ਇੱਕ ਸ਼ਬਦ ਭਗਤ ਰਵਿਦਾਸ ਜੀ ਦਾ। ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਹਾਂਜੀ, ਬਹੁਤ ਹੀ ਪਿਆਰੀ ਬਾਣੀ ਹੈ। ਭਗਤ ਰਵਿਦਾਸ ਜੀ ਕਹਿੰਦੇ ਨੇ, ਜਦੋਂ ਮਤਲਬ ਭਗਤ ਸਾਹਿਬਾਨ ਦੀ, ਗੁਰੂ ਸਾਹਿਬਾਨ ਤੇ ਪਹਿਲਾਂ ਹੀ ਜਗ ਦੀ ਜੋਤ ਸੀ ਤੇ ਜਗ ਦੀ ਜੋਤ ਹੈ ਨੇ, ਇਹ ਜਿਹੜੇ ਭਗਤ ਸਾਹਿਬਾਨ ਨੇ ਇਹ ਫਿਰ ਉਹਦਾ ਨਾਮ ਸਿਮਰ ਸਿਮਰ ਕੇ ਪਹੁੰਚੇ ਨੇ ਤੇ ਫਿਰ ਬੜੀ ਮਿੱਤਰਾ ਮਿੱਤਰਤਾਈ ਜਿੱਦਾਂ ਮਤਲਬ ਉਹ ਉਸ ਤਰ੍ਹਾਂ ਦੇ ਸ਼ਬਦ ਨੇ। ਜਿਸ ਤਰ੍ਹਾਂ ਆਪਾਂ ਕਬੀਰ ਜੀ ਦੀ ਬਾਣੀ ਵੀ ਪੜ੍ਹਦੇ ਹਾਂ, ਭਗਤ ਰਵਿਦਾਸ ਜੀ ਦੀ, ਹੋਰ ਭਗਤ ਸਾਹਿਬਾਨ ਦੀ ਵੀ, ਜਿਸ ਤਰ੍ਹਾਂ ਇੱਕ ਮਿੱਤਰ ਦਾ ਦੂਸਰੇ ਮਿੱਤਰ ਦੇ ਨਾਲ ਇੰਨੀ ਗੂੜ੍ਹੀ ਮਤਲਬ ਮਿੱਤਰਤਾ ਹੁੰਦੀ ਹੈ ਕਿ ਵੀ ਉਹਨੂੰ ਕੁਛ ਵੀ ਕਹਿ ਸਕਦੇ ਨੇ, ਪਤਾ ਕਿ ਵੀ ਸਾਹਮਣੇ ਵਾਲੇ ਨੇ ਮੈਨੂੰ ਬੁਰਾ ਨਹੀਂ ਮਨਾਉਣਾ, ਕਿਉਂਕਿ ਮਤਲਬ ਮਿੱਤਰਤਾ ਇੰਨੀ ਗੂੜ੍ਹੀ ਆ। ਇਸ ਹਿਸਾਬ ਨਾਲ ਗੱਲ ਕਰਦੇ ਨੇ। ਵਾਹਿਗੁਰੂ ਜੀ ਨੂੰ ਕਹਿੰਦੇ ਨੇ ਵੀ ਤੇਰੇ ਤੇ ਮੇਰੇ ਵਿੱਚ ਤੇ ਮੇਰੇ ਤੇ ਤੇਰੇ ਵਿੱਚ ਵੀ ਕਿਸ ਚੀਜ਼ ਦੀ ਵਿੱਥ ਆ, ਕਿਸ ਚੀਜ਼ ਦੀ ਕੰਧ ਆ, ਕਿਸ ਚੀਜ਼ ਦਾ ਅੰਤਰ ਆ, ਵੀ ਸਾਡਾ ਆਪਸ ਦੇ ਵਿੱਚ ਰਿਸ਼ਤਾ ਕੀ ਆ। ਮਤਲਬ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਵੀ ਤੇਰਾ ਤੇ ਮੇਰਾ ਵੀ ਸਾਡਾ ਆਪਸ ਦਾ ਰਿਸ਼ਤਾ ਕੀ ਆ। ਉਹ ਕਹਿੰਦੇ ਵੀ ਸਾਡਾ ਰਿਸ਼ਤਾ ਪਤਾ ਕੀ ਆ, ਕਹਿੰਦੇ ਵੀ ਜਿਸ ਤਰ੍ਹਾਂ ਇੱਕ ਸੋਨੇ ਦਾ ਕੜਾ ਹੋਵੇ ਤੇ ਸੋਨਾ, ਜਿਸ ਤਰ੍ਹਾਂ ਸੋਨੇ ਦਾ ਕੜਾ ਜਦੋਂ ਢਲਿਆ ਤਾਂ ਸੋਨਾ ਬਣ ਗਿਆ ਨਾ, ਫਿਰ ਅੰਤਰ ਕੀ ਹੋਇਆ? ਸੋਨਾ ਹੀ ਹੋਇਆ ਨਾ, ਉਹੀ ਚੀਜ਼ ਹੋਈ। ਜਿਵੇਂ ਕਹਿੰਦੇ ਵੀ ਜਲ ਤੇ ਤਰੰਗ ਜੈਸਾ, ਜਿਵੇਂ ਪਾਣੀ ਦੇ ਉੱਪਰ ਵਿੱਚ ਉੱਠੀ ਲਹਿਰ ਆ, ਉਹਦਾ ਲਹਿਰ ਦਾ ਤੇ ਪਾਣੀ ਦਾ ਰਿਸ਼ਤਾ ਕੀ ਹੋਇਆ? ਜਦੋਂ ਉੱਠੀ ਤਾਂ ਲਹਿਰ ਬਣ ਗਈ, ਜਦੋਂ ਸਮਾਈ ਤਾਂ ਫਿਰ ਪਾਣੀ ਬਣ ਗਈ। ਇਹ ਸਾਡਾ ਰਿਸ਼ਤਾ ਵਾਹਿਗੁਰੂ ਜੀ ਨਾਲ, ਪਰਮਾਤਮਾ ਨਾਲ। ਜਦੋਂ ਸਾਡਾ ਜਨਮ ਹੋਇਆ ਅਸੀਂ ਜੀਵ ਬਣ ਗਏ, ਸਾਡਾ ਮਰਨ ਹੋਇਆ ਜੇ ਅਸੀਂ ਵਿਕਾਰਾਂ ਤੋਂ ਮੁਕਤੀ ਲੈ ਲਈ ਆ, ਅਸੀਂ ਵਾਹਿਗੁਰੂ ਜੀ ਦਾ ਰੂਪ ਹੋ ਗਏ। ਇਹ ਆ ਸਾਡੀ ਤੇ ਵਾਹਿਗੁਰੂ ਜੀ ਦੀ ਮਤਲਬ ਸਾਡਾ ਆਪਸ ਵਿੱਚ ਰਿਸ਼ਤਾ ਵਾਹਿਗੁਰੂ ਜੀ ਨਾਲ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਇਹ ਸਾਡਾ ਰਿਸ਼ਤਾ ਜਿਵੇਂ ਜਲ ਤੇ ਤਰੰਗ ਦਾ, ਸੋਨੇ ਦੇ ਕੜੇ ਦਾ ਤੇ ਸੋਨੇ ਦਾ, ਜਿਵੇਂ ਸੋਨਾ ਕੜਾ ਬਣ ਗਿਆ, ਢਲ ਗਿਆ ਤਾਂ ਫਿਰ ਸੋਨਾ, ਲਹਿਰ ਉੱਠੀ ਲਹਿਰ ਬਣ ਗਈ, ਲਹਿਰ ਵਿੱਚ ਪਾਣੀ ਦੇ ਸਮਾ ਗਈ, ਫਿਰ ਪਾਣੀ ਬਣ ਗਈ। ਇਹ ਸਾਡਾ ਵਾਹਿਗੁਰੂ ਜੀ ਦੇ ਨਾਲ ਰਿਸ਼ਤਾ, ਕਿੰਨਾ ਨੇੜੇ ਦਾ ਰਿਸ਼ਤਾ, ਉਹਦੇ ਵਿੱਚੋਂ ਹੀ ਉੱਠੇ ਆ, ਉਹਦੇ ਵਿੱਚ ਹੀ ਸਮਾ ਜਾਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ।
ਕਹਿੰਦੇ ਵਾਹਿਗੁਰੂ ਜੀ, ਹੇ ਅਨੰਤ, ਹੇ ਅਨੰਤ ਪ੍ਰੀਤਮ, ਕਹਿੰਦੇ ਵੀ ਜੇ ਮੈਂ ਪਾਪ ਨਾ ਕਰਦਾ, ਕਹਿੰਦੇ ਜੇ ਮੈਂ ਪਾਪ ਨਾ ਕਰਦਾ ਤਾਂ ਫਿਰ ਪਾਪਾਂ ਨੂੰ ਖਤਮ ਕਰਕੇ ਪਵਿੱਤਰ ਕਰਨ ਵਾਲਾ ਨਾਂ ਤੇਰਾ ਕਿਵੇਂ ਪੈਂਦਾ? ਕਹਿੰਦੇ ਮੈਂ ਪਾਪ ਕੀਤੇ, ਤੂੰ ਮੈਂ ਮੈਂ ਭਗਤੀ ਕੀਤੀ, ਮੇਰੀ ਭਗਤੀ ਦੀ ਤੂੰ ਤੇ ਭਗਤੀ ਤੇ ਤੂੰ ਪ੍ਰਸੰਨ ਹੋਇਆ, ਰਹਿਮਤ ਕੀਤੀ ਤੇ ਮੈਨੂੰ ਪਵਿੱਤਰ ਕਰ ਦਿੱਤਾ, ਤੇ ਫੇਰ ਹੀ ਤੇਰਾ ਨਾਂ ਬਣਿਆ ਨਾ ਕਿ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ। ਕਹਿੰਦੇ ਜੇ ਮੈਂ ਪਾਪ ਹੀ ਨਹੀਂ ਕਰਦਾ ਤਾਂ ਫਿਰ ਤੈਨੂੰ ਇਹ ਨਾਂ ਕਿਵੇਂ ਮਿਲਦਾ? ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ। ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਕਹਿੰਦੇ ਹੇ ਪਰਮਾਤਮਾ, ਤੂੰ ਜੋ ਮੇਰਾ ਮਾਲਕ ਆ, ਕਹਿੰਦੇ ਤੂੰ ਜੋ ਅੰਤਰਜਾਮੀ ਆ, ਕਹਿੰਦੇ ਵੀ ਜਿੱਦਾਂ ਕਿ ਮਾਲਕ ਤੋਂ ਸੇਵਕ ਦਾ ਪਤਾ ਲੱਗਦਾ ਵੀ ਇਹਦਾ ਮਾਲਕ ਇੱਦਾਂ ਦਾ ਤੇ ਇਹਦਾ ਸੇਵਕ ਇਸ ਤਰ੍ਹਾਂ ਦਾ ਹੋਊਗਾ, ਸੇਵਕ ਤੋਂ ਮਾਲਕ ਦਾ ਪਤਾ ਲੱਗਦਾ ਕਿ ਜੇ ਸੇਵਕ ਇੱਦਾਂ ਦਾ, ਇਹਦਾ ਮਾਲਕ ਇੱਦਾਂ ਦਾ ਹੋਊਗਾ। ਕਹਿੰਦੇ ਵੀ ਪ੍ਰਭ ਤੋਂ ਜਨ ਜਾਣੀਜੈ ਜਨ ਤੇ ਸੁਆਮੀ, ਵੀ ਤੇਰੇ ਤੋਂ ਪਤਾ ਲੱਗਣਾ ਕਿ ਵੀ ਤੇਰਾ ਮਾਲਕ ਇੱਦਾਂ ਦਾ ਤਾਂ ਇਹਦਾ ਭਗਤ ਕਿਸ ਤਰ੍ਹਾਂ ਦਾ, ਤੇ ਮੈਂ ਜੇ ਤੇਰਾ ਇੱਦਾਂ ਦਾ ਭਗਤ ਆ ਤਾਂ ਫਿਰ ਪਤਾ ਲੱਗਦਾ ਵੀ ਇਹਦਾ ਮਾਲਕ ਕਿਸ ਤਰ੍ਹਾਂ ਦਾ, ਇਹਦਾ ਸੁਆਮੀ ਕਿਸ ਤਰ੍ਹਾਂ ਦਾ। ਵੀ ਉਹਨਾਂ ਦੇ ਆਪਸੀ ਰਿਸ਼ਤੇ ਤੋਂ ਪਤਾ ਲੱਗਦਾ ਕਿ ਵੀ ਜੇ ਕਿਸੇ ਨੇ ਮਾਲਕ ਨੂੰ ਦੇਖ ਲਿਆ ਤਾਂ ਦੇਖਦਾ ਕਿ ਵੀ ਇਹਦਾ ਜਿਹੜਾ ਸੇਵਕ ਆ ਇੱਦਾਂ ਦਾ ਹੋਊਗਾ, ਜਿਹਨੇ ਸੇਵਕ ਨੂੰ ਦੇਖ ਲਿਆ ਫਿਰ ਉਹ ਦੇਖਦਾ ਕਿ ਇਹਦਾ ਮਾਲਕ ਇੱਦਾਂ ਦਾ ਹੋਊਗਾ, ਵੀ ਉਹਨਾਂ ਦੇ ਗੁਣਾਂ ਤੋਂ ਆਪਸ ਵਿੱਚ। ਸਰੀਰ ਆਰਾਧੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੈ ਕੋਊ। ਕਹਿੰਦੇ ਹੇ ਵਾਹਿਗੁਰੂ ਜੀ, ਕਹਿੰਦੇ ਮੇਰੀ ਮੈਨੂੰ ਇੱਦਾਂ ਦੀ ਮੱਤ ਦੇ ਕਿ ਮੈਂ ਜਦੋਂ ਤੱਕ ਮੇਰਾ ਸਰੀਰ ਆ ਮੈਂ ਤੇਰੀ ਉਹ ਆਰਾਧਨਾ ਕਰਾਂ। ਜਦੋਂ ਤੱਕ ਕਹਿੰਦੇ ਮੈਂ ਜੀਂਦਾ, ਮੇਰੇ ਸਰੀਰ ਦੇ ਵਿੱਚ ਜਾਨ ਆ, ਸਵਾਸ ਚੱਲਦਾ ਤੇਰਾ ਦਿੱਤਾ ਹੋਇਆ, ਉਦੋਂ ਤੱਕ ਮੈਂ ਤੇਰੀ ਹੀ ਆਰਾਧਨਾ ਕਰਾਂ। ਕਹਿੰਦੇ ਕਹਿੰਦੇ ਕੋਈ ਸੰਤ ਸੰਤ ਕਹਿੰਦੇ ਆਵੇ ਮੈਨੂੰ ਸਮਝਾਵੇ ਕਿ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਆ, ਕਿ ਪਰਮਾਤਮਾ ਹਰ ਇੱਕ ਜੀਵ ਦੇ ਵਿੱਚ ਆ, ਸਾਰੇ ਸਮਾਨ ਨੇ, ਕਿ ਪਰਮਾਤਮਾ ਹੀ ਆ ਹਰ ਇੱਕ ਜਗ੍ਹਾ ਤੇ, ਉਹ ਤੋਂ ਬਿਨਾਂ ਕੋਈ ਨਹੀਂ ਹੈ, ਉਹੀ ਵਿਆਪਕ ਆ ਹਰ ਇੱਕ ਜਗ੍ਹਾ ਤੇ। ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਬਾਣੀ ਦੀ ਜੀ। ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦਿਓ ਸੱਚੇ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।